ਸਾਧ ਕੀ ਮਹਿਮਾ ਬੇਦ ਨ ਜਾਨੈ, ਜੇਤਾ ਸੁਨੈ ਤੇਤਾ ਬਖਿਆਨੈ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਭਾਈ। ਸਾਧ ਕੀ ਮਹਿਮਾ ਬੇਦ ਨ ਜਾਨੈ, ਜੇਤਾ ਸੁਨੈ ਤੇਤਾ ਬਖਿਆਨੈ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਭਾਈ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂਦੇਵ ਉਪਦੇਸ਼ ਕਰਦੇ ਹਨ, ਸਾਧ ਕੀ ਮਹਿਮਾ ਬੇਦ ਨ ਜਾਨੈ, ਜੇਤਾ ਸੁਨੈ ਤੇਤਾ ਬਖਿਆਨੈ। ਜਿਹਦੀ ਦ્વੈਤ ਦੂਰ ਹੋ ਜਾਂਦੀ ਹੈ ਨਾ, ਉਸੇ ਨੂੰ ਸਾਧ ਕਹਿੰਦੇ ਹਨ। ਤੇ ਜਿਹਦੀ ਦ્વੈਤ ਦੂਰ ਹੋ ਜਾਂਦੀ ਹੈ, ਉਹ ਪਾਰਬ੍ਰਹਮ ਪਰਮੇਸ਼ਵਰ ਏਕ ਓੰਕਾਰ ਸਰੂਪ ਹੋ ਜਾਂਦਾ ਹੈ। ਤੇ ਏਕ ਓੰਕਾਰ ਦੀ ਜਿਹੜੀ ਸ਼ੋਭਾ ਹੈ, ਉਹ ਤਾਂ ਵੇਦ ਵੀ ਨਹੀਂ ਜਾਣ ਸਕਦੇ। ਜਿੰਨਾ ਸੁਣਦੇ ਨੇ, ਓਨਾ ਹੀ ਦੱਸਦੇ ਨੇ, ਕਿਉਂਕਿ ਮਹਿਮਾ ਅਗਾਧ ਬਹੁਤ ਹੋ ਜਾਂਦੀ ਹੈ। ਸਾਧ ਕੀ ਉਪਮਾ ਤਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਇਹ ਜਿਹੜੇ ਮਾਇਆ ਦੇ ਤਿੰਨ ਗੁਣ ਨਾ, ਇਸ ਤੋਂ ਪਰੇ ਹੁੰਦੀ ਹੈ ਸਾਧ ਦੀ ਜਿਹੜੀ ਮਹਿਮਾ ਹੈ। ਸਾਧ ਕੀ ਮਹਿਮਾ ਰਹੀ ਭਰਪੂਰ। ਜਿਸ ਤਰ੍ਹਾਂ ਪਾਰਬ੍ਰਹਮ ਦੀ ਮਹਿਮਾ ਭਰਪੂਰ ਹੈ, ਉਹਦਾ ਕੋਈ ਅੰਤ ਨਹੀਂ, ਇਸੇ ਤਰ੍ਹਾਂ ਸਾਧ ਦੀ ਮਹਿਮਾ ਵੀ ਭਰਪੂਰ ਮਾਤਰਾ ਦੇ ਵਿੱਚ ਹੁੰਦੀ ਹੈ, ਉਹਦਾ ਕੋਈ ਅੰਤ ਨਹੀਂ ਹੁੰਦਾ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਜਿਵੇਂ ਮਹਿਮਾ ਪਾਰਬ੍ਰਹਮ ਦੀ ਅਪਰੰਪਾਰ ਹੁੰਦੀ ਹੈ, ਉਸੇ ਤਰ੍ਹਾਂ ਸਾਧ ਜਨਾਂ ਦੀ ਜਿਹੜੀ ਮਹਿਮਾ ਹੈ, ਸ਼ੋਭਾ ਹੈ, ਉਹ ਵੀ ਅਪਰੰਪਾਰ ਹੁੰਦੀ ਹੈ। ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ।
ਜਿਹੜੀ ਸਾਧ ਜਨਾਂ ਦੀ ਜਿਹੜੀ ਸੋਭਾ ਹੁੰਦੀ ਹੈ ਨਾ ਪਾਰਬ੍ਰਹਮ ਪਰਮੇਸ਼ਵਰ ਨਾਲ, ਕਿਉਂਕਿ ਉਹ ਇੱਕ ਹੁੰਦੀ ਹੈ, ਉਹ ਉੱਚੀ ਤੋਂ ਵੀ ਉੱਚੀ ਹੁੰਦੀ ਹੈ। ਆਪਾਂ ਜਿੰਨੀ ਬਿਆਨ ਕਰ ਸਕਦੇ ਹਾਂ ਨਾ, ਉਸ ਤੋਂ ਵੀ ਉੱਚੀ ਹੁੰਦੀ ਹੈ। ਸਾਧ ਕੀ ਸੋਭਾ ਮੂਚ ਤੇ ਮੂਚੀ ਤੇ ਆਪਣੇ ਆਪ ਵਿੱਚ ਪੂਰਨ ਹੁੰਦੀ ਹੈ। ਆਪਾਂ ਕਹਿ ਦਿੰਦੇ ਹਾਂ ਵੀ ਇੱਕ ਰਾਜਨੇਤਾ ਹੈ, ਇੱਕ ਫਿਲਮਾਂ ਦਾ ਨੇਤਾ ਹੈ, ਉਹਨਾਂ ਦੀ ਆਪਾਂ ਕਹਿ ਦਿੰਦੇ ਕਿ ਸ਼ੋਭਾ ਹੈ, ਪਰ ਉਹ ਪੂਰਨ ਨਹੀਂ ਹੁੰਦੀ, ਆਪਣੇ ਆਪ ਵਿੱਚ ਅਧੂਰੀ ਹੁੰਦੀ ਹੈ। ਪਰੰਤੂ ਸਾਧ ਜਨਾਂ ਦੀ ਜਿਹੜੀ ਸ਼ੋਭਾ ਹੁੰਦੀ ਹੈ, ਹਰ ਪੱਖੋਂ ਪੂਰਨ ਤੇ ਪਰਿਪੂਰਨ ਹੁੰਦੀ ਹੈ। ਸਾਧ ਕੀ ਸੋਭਾ ਸਾਧ ਬਨਿ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਵੈਸੇ ਆਪਾਂ ਕਿਸੇ ਖੂਬਸੂਰਤੀ ਨੂੰ ਕਹਿ ਦਈਏ ਨਾ ਫੁੱਲ ਵਰਗਾ, ਕਿਸੇ ਨੂੰ ਕਹਿ ਦਈਏ ਵੀ ਇਹ ਬਹੁਤ ਚਤੁਰ ਹੈ, ਇਹ ਤਾਂ ਬਹੁਤ ਗਿਆਨੀ ਨੇ ਧਿਆਨੀਆਂ ਵਰਗਾ, ਲੇਕਿਨ ਇੱਕ ਸਾਧ ਦੀ ਜਿਹੜੀ ਮਹਿਮਾ ਹੈ ਨਾ, ਉਹ ਪ੍ਰਭੂ ਨਾਲ ਹੀ ਕੀਤੀ ਜਾ ਸਕਦੀ ਹੈ ਤੇ ਸਾਧ ਨਾਲ ਹੀ ਕੀਤੀ ਜਾ ਸਕਦੀ ਹੈ। ਜੋ ਇੱਕ ਪਰਮੇਸ਼ਵਰ ਨਾਲ ਮਿਲ ਚੁੱਕਿਆ ਨਾ, ਉਸੇ ਨਾਲ ਸਾਧ ਦੀ ਮਹਿਮਾ ਸਾਧ ਨਾਲ ਹੀ ਹੋ ਸਕਦੀ, ਹੋਰ ਕਿਸੇ ਨਾਲ ਨਹੀਂ ਹੋ ਸਕਦੀ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸਾਧ ਦੇ ਵਿੱਚ ਤੇ ਪ੍ਰਭੂ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ, ਕੋਈ ਫਰਕ ਨਹੀਂ ਹੁੰਦਾ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।